ਹੈਲੋ ਫਰੈਂਡਸ, ਅੱਜ ਆਪਾਂ ਗੱਲ ਕਰਦੇ ਹਾਂ ਗਿਆਨ, ਰੱਵਈਆ, ਅਭਿਆਸ ਅਤੇ ਬਾਲ ਨਿਵਾਸ ਵਿੱਚ ਜਾਗਰੂਕਤਾ। ਏ ਐਸ ਡੀ ਇੱਕ ਗੁੰਝਲਦਾਰ ਤੱਤਾਂ ਦਾ ਵਿਕਾਸ ਦਾ ਸਮੂਹ ਹੈ, ਜਿਸ ਨੂੰ ਸਮਾਜਿਕ ਸੰਚਾਰ ਦੀਆਂ ਸਾਰੀਆਂ ਮੁਸ਼ਕਿਲਾਂ, ਗਤੀਵਿਧੀਆਂ ਅਤੇ ਪੈਟਰਨਾਂ ਦੁਆਰਾ ਦਰਸਾਇਆ ਗਿਆ ਹੈ। ਏ ਐਸ ਡੀ ਨੂੰ ਉਪ ਕਿਸਮਾਂ ਵਿੱਚ ਵੀ ਦਰਸਾਇਆ ਗਿਆ ਹੈ, ਜਿਵੇਂ ਔਟਿਜ਼ਮ ਡਿਸਆਰਡਰ, ਐਸਪਰਜਰ ਸਿੰਡਰਮ। ਵਿਸ਼ਵ ਸਿਹਤ ਸੰਗਠਨ ਦੇ ਅਨੁਸਾਰ ਇੱਕ ਸੌ ਸੱਠ ਬੱਚਿਆਂ ਵਿੱਚੋਂ ਇੱਕ ਬੱਚੇ ਵਿੱਚ ਏ ਐਸ ਡੀ ਹੈ। ਕੁਝ ਖੋਜਾਂ ਪੇਂਡੂ ਖੇਤਰਾਂ ਵਿੱਚ ਵੀ ਕੀਤੀਆਂ ਗਈਆਂ ਹਨ, ਜਿਵੇਂ ਭਾਰਤ ਅਤੇ ਚੰਡੀਗੜ੍ਹ ਵਿੱਚ ਪਾਇਆ ਗਿਆ ਹੈ, ਹਜ਼ਾਰ ਬੱਚਿਆਂ ਵਿੱਚੋਂ ਦੋ ਪੁਆਇੰਟ ਪੰਜ ਵਿੱਚ ਏ ਐਸ ਡੀ ਪਾਇਆ ਗਿਆ ਹੈ। ਔਰਤਾਂ ਨਾਲੋਂ ਮਰਦ ਵਿੱਚ ਬਹੁਤ ਜ਼ਿਆਦਾ ਏ ਐਸ ਡੀ ਹੁੰਦਾ ਹੈ। ਜੇਕਰ ਇੱਕੋ ਜਿਹੇ ਜੁੜਵਾ ਬੱਚਿਆਂ ਨੂੰ ਏ ਐਸ ਡੀ ਹੈ, ਤਾਂ ਦੂਜੇ ਬੱਚਿਆਂ ਦੇ ਪ੍ਰਭਾਵਿਤ ਹੋਣ ਦੀ ਸੰਭਾਵਨਾ ਚੌਂਹਠ ਪਰਸੈਂਟ ਤੋਂ ਇਕਾਨਵੇਂ ਪਰਸੈਂਟ ਤੱਕ ਹੁੰਦੀ ਹੈ। ਇਹ ਗੁਣ ਏ ਐਸ ਡੀ ਜੈਨੇਟਿਕ ਪ੍ਰਭਾਵ ਨੂੰ ਮਜ਼ਬੂਤ ਕਰਦੇ ਹਨ। ਇਹ ਪਰਿਵਰਤਨ ਔਟਿਜ਼ਮ ਵਾਲੇ ਵਿਅਕਤੀਆਂ ਵਿੱਚ ਪਛਾਣੇ ਗਏ ਹਨ। ਏ ਐਸ ਡੀ ਉਦੋਂ ਵੀ ਹੁੰਦਾ ਹੈ ਜਿਵੇਂ ਗਰਭ ਧਾਰਨਾ ਦੇ ਸਮੇਂ ਮਾਪਿਆਂ ਦੀ ਉਮਰ ਵੱਡੀ ਹੋ ਜਾਣਾ, ਮਾਪਿਆਂ ਨੂੰ ਬਿਮਾਰੀਆਂ ਲੱਗ ਜਾਣੀਆਂ ਜਾਂ ਸਮੇਂ ਤੋਂ ਪਹਿਲਾਂ ਜਨਮ ਦੇ ਸਮੇਂ ਵਜ਼ਨ ਦਾ ਘੱਟ ਜਾਣਾ, ਦਿਮਾਗ ਦੇ ਵਿਕਾਸ ਦੇ ਸਮੇਂ ਖਤਰਨਾਕ ਜ਼ਹਿਰੀਲੇ ਪਦਾਰਥਾਂ ਦਾ ਸੇਵਨ ਕਰਨਾ, ਹਵਾ ਪ੍ਰਦੂਸ਼ਣਾਂ ਦੇ ਸੰਪਰਕ ਵਿੱਚ ਆ ਜਾਣਾ। ਏ ਐਸ ਡੀ ਨੂੰ ਦੋ ਪ੍ਰਮੁੱਖ ਲੱਛਣਾਂ ਦੁਆਰਾ ਦਰਸਾਇਆ ਗਿਆ ਹੈ। ਨੰਬਰ ਇੱਕ, ਸਮਾਜਿਕ ਸੰਚਾਰ ਚੁਣੌਤੀਆਂ। ਨੰਬਰ ਦੋ, ਸਮਾਜਿਕ ਸੰਚਾਰ ਨੂੰ ਦੁਹਰਾਉਣ ਵਾਲੇ ਲੱਛਣ। ਲੋਕਾਂ ਵਿੱਚ ਏ ਐਸ ਡੀ ਪ੍ਰਤੀ ਜਾਗਰੂਕਤਾ ਵੱਖ-ਵੱਖ ਖੇਤਰਾਂ ਵਿੱਚ ਕਾਫੀ ਵੱਖਰੀ ਹੁੰਦੀ ਹੈ। ਸਿਹਤ ਸੰਭਾਲ ਪ੍ਰਤੀ ਜਾਗਰੂਕਤਾ ਸਮੇਂ ਸਿਰ ਸਹੀ ਰਸਤੇ ਵੱਲ ਲੈ ਜਾ ਸਕਦੀ ਹੈ। ਬਾਲ ਅਭਿਆਸ ਅਤੇ ਮਰੀਜ਼ ਦੀ ਸਿਹਤ ਨੂੰ ਵਧਾਉਣ ਲਈ ਵਿਧੀ ਸਮਝ ਅਤੇ ਔਟਿਜ਼ਮ ਵਾਲੇ ਵਿਅਕਤੀਆਂ ਨੂੰ ਵਧਾ ਵੱਧਦੀ ਹੋਈ ਗੁਣਵੱਤਾ ਵੱਲ ਨੂੰ ਲੈ ਜਾ ਸਕਦੀ ਹੈ। ਏ ਐਸ ਡੀ ਦੇ ਕੁਝ ਉਦੇਸ਼ ਹਨ, ਜਿਵੇਂ ਕਿ ਏ ਐਸ ਡੀ ਦੇ ਗਿਆਨ ਦੀ ਜਾਂਚ ਪੜਤਾਲ ਕਰਨੀ ਅਤੇ ਉਸਦਾ ਮਾਪਦੰਡ, ਕਲੀਨਿਕ ਪੇਸ਼ਕਾਰੀ, ਛੋਟੀ ਉਮਰ ਦੇ ਬਾਲ ਰੋਗ।
ਲੋਕਾਂ ਵਿੱਚ ਦਖਲਅੰਦਾਜ਼ੀ ਆਦਿ ਸ਼ਾਮਲ ਹਨ। ਨੰਬਰ ਦੋ, ਏ ਐਸ ਡੀ ਪ੍ਰਤੀ ਉਹਨਾਂ ਦੇ ਰਵੱਈਏ ਦੀ ਜਾਂਚ ਪੜਤਾਲ ਕਰਨਾ, ਜਿਸ ਵਿੱਚ ਔਟਿਜ਼ਮ ਵਾਲੇ ਬੱਚਿਆਂ ਦੀ ਧਾਰਨਾਵਾਂ, ਏ ਐਸ ਡੀ ਦੇ ਮਾਮਲਿਆਂ ਵਿੱਚ ਵਿਸ਼ਵਾਸ ਵੀ ਗਲਤ ਧਾਰਨਾਵਾਂ ਸ਼ਾਮਲ ਹੁੰਦੀਆਂ ਹਨ। ਨੰਬਰ ਤਿੰਨ, ਏ ਐਸ ਡੀ ਨਾਲ ਸੰਬੰਧਿਤ ਛੋਟੇ ਬੱਚਿਆਂ ਦੇ ਰੋਗਾਂ ਨੂੰ ਕਲੀਨਿਕ ਅਭਿਆਸ ਨੂੰ ਹਿੱਸਿਆਂ ਵਿੱਚ ਵੰਡਣਾ। ਨੰਬਰ ਚਾਰ, ਏ ਐਸ ਡੀ ਵਿੱਚ ਬਾਲ ਰੋਗ ਨਿਵਾਸੀਆਂ ਦੁਆਰਾ ਚੁਣੌਤੀਆਂ ਅਤੇ ਰੁਕਾਵਟਾਂ ਦੀ ਪਹਿਚਾਣ ਕਰਨਾ। ਇਸ ਤੋਂ ਬਾਅਦ ਆ ਗਿਆ ਸਮੱਗਰੀ। ਸਮੱਗਰੀ ਅਤੇ ਢੰਗ। ਇਹ ਭਾਰਤ ਦੇ ਵੱਖ-ਵੱਖ ਮੈਡੀਕਲ ਸੰਸਥਾਵਾਂ ਵਿੱਚ ਬਾਲ ਰੋਗ ਵਿੱਚ ਕੀਤਾ ਗਿਆ ਹੈ ਇੱਕ ਅਧਿਐਨ ਹੈ। ਇਹ ਅਧਿਐਨ ਜਨਵਰੀ ਦੋ ਹਜ਼ਾਰ ਪੱਚੀ ਤੋਂ ਮਾਰਚ ਦੋ ਹਜ਼ਾਰ ਪੱਚੀ ਤੱਕ ਤਿੰਨ ਮਹੀਨਿਆਂ ਵਿੱਚ ਹੋਇਆ ਸੀ, ਜਿਸ ਇਸ ਅਧਿਐਨ ਵਿੱਚ ਭਾਰਤ ਭਰ ਦੇ ਮੈਡੀਕਲ ਸੰਸਥਾਵਾਂ ਦੇ ਬਾਲ ਰੋਗਾਂ ਨਿਵਾਸੀ ਸ਼ਾਮਲ ਹਨ। ਜਿਵੇਂ ਕਿ ਸਰੋਤਾਂ ਦੀ ਘਾਟ, ਬਾਲ ਰੋਗ ਨਿਵਾਸੀ ਵਰਤਮਾਨ ਵਿੱਚ ਭਾਰਤ ਦੇ ਮੈਡੀਕਲ ਕਾਲਜਾਂ ਵਿੱਚ ਦਾਖਲ ਹਨ। ਉਹ ਨਿਵਾਸੀ ਜੋ ਸਵੈ ਇੱਛਾ ਨਾਲ ਹਿੱਸਾ ਲੈਣ ਲਈ ਸਹਿਮਤ ਹਨ। ਇਸ ਵਿੱਚ ਬਾਹਰ ਕੱਢਣ ਦੇ ਮਾਪਦੰਡ ਵੀ ਹਨ ਜਿਨ੍ਹਾਂ। ਇਸ ਵਿੱਚ ਬਾਹਰ ਕੱਢਣ ਦੇ ਮਾਪਕਰਨ ਦੀ ਪ੍ਰੀਖਿਆ ਵੀ ਸ਼ਾਮਲ ਹੈ, ਜਿਸ ਨੇ ਆਪਣੀ ਅੰਤਿਮ ਪ੍ਰੀਖਿਆ ਪੂਰੀ ਕਰ ਲਈ ਹੈ ਅਤੇ ਹੁਣ ਉਹ ਸਿਖਲਾਈ ਵਿੱਚ ਨਹੀਂ ਹਨ। ਕਈ ਨਿਵਾਸੀ ਭਾਗੀਦਾਰੀ ਅਤੇ ਸਹਿਮਤੀ ਵੀ ਨਹੀਂ ਦਿੰਦੇ ਹਨ। ਭਾਗੀਦਾਰਾਂ ਨੂੰ ਭਰਤੀ ਕਰਨ ਵੀ ਨਹੀਂ ਦਿੰਦੇ ਹਨ। ਭਾਗੀਦਾਰਾਂ ਨੂੰ ਭਰਤੀ ਕਰਨ ਲਈ ਇੱਕ ਸਪੈਲਿੰਗ ਵਿਧੀ ਦੀ ਵਰਤੋਂ ਕੀਤੀ ਜਾਵੇਗੀ। ਭਾਗੀਦਾਰਾਂ ਤੋਂ ਜਵਾਬ ਇਕੱਠੇ ਕਰਨ ਲਈ ਇੱਕ ਗੂਗਲ ਫਾਰਮ ਤਿਆਰ ਕੀਤਾ ਜਾਵੇਗਾ। ਡਿਜੀਟਲ ਪਲੇਟਫਾਰਮਾਂ ਰਾਹੀਂ ਇਲੈਕਟ੍ਰੋਨਿਕ ਤਰੀਕਿਆਂ ਨਾਲ ਜਵਾਬ ਇਕੱਠੇ ਕੀਤੇ ਜਾਣਗੇ। ਹੁਣ ਆਪਾਂ ਗੱਲ ਕਰਦੇ ਹਾਂ ਸਕਰੀਨ ਬਾਰੇ। ਸਕਰੀਨ ਰਾਹੀਂ ਇੱਕ ਨਵਜੰਮੇ ਬੱਚੇ ਵਿੱਚ ਸੁਣਨ ਸ਼ਕਤੀ ਦੇ ਨੁਕਸਾਨ ਵਜੋਂ ਇੱਕ ਸ਼ੁਰੂਆਤੀ ਪਹਿਚਾਣ ਕਰਨੀ। ਮਨੁੱਖ ਦੀਆਂ ਪੰਜ ਇੰਦਰੀਆਂ ਵਿੱਚੋਂ ਸੁਣਨ ਸ਼ਕਤੀ ਸਭ ਤੋਂ ਵੱਧ ਸ਼ਕਤੀਸ਼ਾਲੀ ਹੈ। ਸੁਣਨ ਸ਼ਕਤੀ ਭਾਵਨਾਵਾਂ ਨਾਲ ਸੰਬੰਧਿਤ ਹੈ, ਭਾਵਨਾਵਾਂ ਨਾਲ ਰਲਦੀ ਅਤੇ ਸੰਚਾਰ ਦਾ ਇੱਕ ਮਾਧਿਅਮ ਹੈ, ਪਰ ਅਕਸਰ ਇਸ ਨੂੰ ਹਲਕੇ ਵਿੱਚ ਲਿਆ ਜਾਂਦਾ ਹੈ ਅਤੇ ਇਸ ਦੀ ਮਹੱਤਤਾ ਨੂੰ ਉਦੋਂ ਤੱਕ ਨਹੀਂ ਸਮਝਦੇ ਜਦੋਂ ਤੱਕ ਇਹ ਗੁਆਚ ਜਾਂ ਕਮਜ਼ੋਰ ਨਹੀਂ ਹੋ ਜਾਂਦੀ।
ਵਿਸ਼ੇਸ਼ ਸੰਗਠਨ ਵਿੱਚ ਲੋਕ ਦੋ ਹਜ਼ਾਰ ਉੱਨੀ ਦੇ ਅਨੁਸਾਰ ਦੁਨੀਆ ਦੀ ਕੁੱਲ ਆਬਾਦੀ ਦੇ ਪੰਜ ਪਰਸੈਂਟ, ਮਤਲਬ ਮਤਲਬ ਚਾਰ ਸੌ ਛਿਆਹਠ ਮਿਲੀਅਨ ਤੱਕ ਲੋਕ ਸੁਣਨ ਸ਼ਕਤੀ ਦੀ ਘਾਟ, ਚਾਰ ਸੌ ਬੱਤੀ ਮਿਲੀਅਨ ਬਾਲਗ ਅਤੇ ਚੌਂਤੀ ਮਿਲੀਅਨ ਬੱਚਿਆਂ ਤੋਂ ਪੀੜਤ ਹਨ। ਭਾਰਤ ਵਿੱਚ ਤਰੇਹਠ ਮਿਲੀਅਨ ਲੋਕ ਸੁਣਨ ਸ਼ਕਤੀ ਦੇ ਗੰਭੀਰ ਨੁਕਸਾਨ ਤੋਂ ਪੀੜਤ ਹਨ। ਇਸ ਵਿੱਚ ਇਹ ਅੰਦਾਜ਼ਾ ਲਗਾਇਆ ਗਿਆ ਹੈ ਕਿ ਹਰ ਵਿਅਕਤੀ ਹਜ਼ਾਰ ਨਵਜੰਮੇ ਬੱਚਿਆਂ ਵਿੱਚੋਂ ਲਗਭਗ ਦੋ ਤੋਂ ਤਿੰਨ ਸੁਣਨ ਸ਼ਕਤੀ ਦੀ ਘਾਟ ਹੁੰਦੀ ਹੈ ਅਤੇ ਨਵਜੰਮੇ ਬੱਚਿਆਂ ਦੀ ਸ਼ੁਰੂਆਤ ਜਾਂਚ ਜਾਂ ਜਾਂਚ ਨਾ ਕਰਨ ਦੇ ਨਤੀਜੇ ਵਜੋਂ ਸੁਣਨ ਦੀ ਸ਼ਕਤੀ ਕਮਜ਼ੋਰ ਹੈ। ਇੱਕ ਲੁਕਵੀਂ ਅਪੰਗਤਾ ਬਣ ਜਾਂਦੀ ਹੈ। ਸੁਣਨ ਸ਼ਕਤੀ ਦੇ ਨੁਕਸਾਨ ਦੇ ਕਾਰਨ ਜਮਾਂਦਰੂ ਪ੍ਰਾਪਤ ਹੋ ਸਕਦੇ ਹਨ। ਹੀਅਰਿੰਗ ਪੋਜੀਸ਼ਨ ਸਟੇਟਮੈਂਟ ਦੇ ਅਨੁਸਾਰ ਕਈ ਜਮਾਂਦਰੂ ਕਾਰਨ ਹਨ ਜੋ ਜਨਮ ਤੋਂ ਤੁਰੰਤ ਬਾਅਦ ਸੁਣਨ ਦੇ ਨੁਕਸਾਨ ਕਾਰਨ ਬਣਦੇ ਹਨ ਅਤੇ ਪ੍ਰਾਪਤ ਕਾਰਨ ਕਿਸੇ ਵੀ ਸਮੇਂ ਸੁਣਨ ਸ਼ਕਤੀ ਦੇ ਨੁਕਸਾਨ ਦਾ ਕਾਰਨ ਬਣ ਸਕਦੇ ਹਨ। ਵਿਸ਼ਵ ਸਿਹਤ ਸੰਗਠਨ ਦੇ ਅਨੁਸਾਰ ਸੱਠ ਪਰਸੈਂਟ ਸੁਣਨ ਸ਼ਕਤੀ ਦਾ ਨੁਕਸਾਨ ਰੋਕਥਾਮਯੋਗ ਕਾਰਨ ਕਰਕੇ ਹੁੰਦਾ ਹੈ ਅਤੇ ਜੇਕਰ ਸੁਣਨ ਸ਼ਕਤੀ ਦੀ ਕਮਜ਼ੋਰੀ ਦਾ ਜਲਦੀ ਪਤਾ ਨਹੀਂ ਲੱਗਦਾ ਤਾਂ ਦਿਮਾਗ ਦੇ ਸੁਣਨ ਸ਼ਕਤੀ ਕੇਂਦਰਾਂ ਵਿੱਚ ਉਤੇਜਨਾ ਨਹੀਂ ਹੋਵੇਗੀ ਅਤੇ ਜੋ ਸੁਣਨ ਸ਼ਕਤੀ ਦੀ ਪ੍ਰਕਿਰਿਆ ਸੁਣਨ ਦੇ ਵਿਕਾਸ ਨੂੰ ਪ੍ਰਭਾਵਿਤ ਕਰਦੀ ਹੈ। ਇੱਕ ਨਾ ਸੁਣਨ ਵਾਲੇ ਬੱਚੇ ਨੂੰ ਸਮਾਜਿਕ, ਵਿਗਿਆਨ, ਬੁੱਧੀ ਨਾਲ ਸੰਬੰਧਿਤ ਸਮੱਸਿਆ ਹੋ ਜਾਂਦੀਆਂ ਹਨ। ਇਹ ਉਦੋਂ ਵੀ ਹੁੰਦੀ ਹੈ ਜਦੋਂ ਬੱਚਾ ਸੁਣਨ ਸ਼ਕਤੀ ਤੋਂ ਕਮਜ਼ੋਰ ਹੋਵੇ ਅਤੇ ਪੂਰੀ ਤਰ੍ਹਾਂ ਬੋਲਾ ਬੋਲਾ ਨਾ ਹੋਵੇ। ਹੀਅਰਿੰਗ ਸਕਰੀਨ ਪ੍ਰੋਗਰਾਮ, ਜਿਸਦਾ ਉਦੇਸ਼ ਨਵਜੰਮੇ ਬੱਚਿਆਂ ਵਿੱਚ ਸੁਣਨ ਸ਼ਕਤੀ ਦੀ ਘਾਟ ਦੀ ਪਹਿਚਾਣ ਕਰਨਾ ਹੈ ਤਾਂ ਜੋ ਉਹਨਾਂ ਦੇ ਸਮਾਜਿਕ ਅਤੇ ਭਾਸ਼ਾ ਦੇ ਵਿਕਾਸ ਵਿੱਚ ਮਦਦ ਕਰਨ ਲਈ ਉਹਨਾਂ ਨੂੰ ਜਲਦੀ ਤੋਂ ਜਲਦੀ ਮੁੜ ਵਸੇਬਾ ਕੀਤਾ ਜਾ ਸਕੇ। ਸ਼ੁਰੂਆਤੀ ਖੋਜ ਅਤੇ ਦਖਲਅੰਦਾਜ਼ੀ ਅਤੇ ਹੀਅਰਿੰਗ ਸਕਰੀਨ ਪ੍ਰੋਗਰਾਮਾਂ ਵਿੱਚ ਚੁਣੇ ਗਏ ਕਦਮ ਇੱਕ ਮਹੀਨੇ ਦੀ ਉਮਰ ਤੋਂ ਪਹਿਲਾਂ ਨਵਜੰਮੇ ਬੱਚੇ ਦੀ ਜਾਂਚ, ਤਿੰਨ ਮਹੀਨੇ ਦੀ ਉਮਰ ਤੱਕ ਸੁਣਨ ਸ਼ਕਤੀ ਦੇ ਨੁਕਸਾਨ ਦੀ ਜਾਂਚ ਦੀ ਪੁਸ਼ਟੀ ਕਰਨਾ ਅਤੇ ਛੇ ਮਹੀਨੇ ਦੀ ਉਮਰ ਤੱਕ ਦਖਲਅੰਦਾਜ਼ੀ ਕਰਨਾ ਸ਼ੁਰੂ। ਹੁਣ ਆਪਾਂ ਗੱਲ ਕਰਦੇ ਹਾਂ ਲਰਨਿੰਗ ਡਿਸਆਰਡਰ ਦੇ ਬਾਰੇ ਵਿੱਚ। ਜਿਵੇਂ ਕਿ ਪੇਰੈਂਟਸ ਲਈ ਜਿੱਥੇ ਉਹ ਮਦਦ ਮੰਗਦੇ ਹਨ, ਉੱਥੇ ਉਮਰ ਨੂੰ ਸਹੀ ਢੰਗ ਨਾਲ ਪੂਰਾ ਕਰਨ ਵਿੱਚ ਇੱਕ ਅਸਮਰੱਥਾ ਆਮ ਤੌਰ 'ਤੇ ਇੱਕ ਚਿੰਤਾ ਦਾ ਸੰਕੇਤ ਹੁੰਦਾ ਹੈ।
ਇਸ ਤਰ੍ਹਾਂ ਕਲਾਸ ਪਲੇਸਮੈਂਟ ਅਤੇ ਪ੍ਰਾਪਤੀ ਪੱਧਰ ਦੇ ਵਿਚਕਾਰ ਅੰਤਰ ਪੱਧਰ ਸਿੱਖਣ ਦੀਆਂ ਸਮੱਸਿਆਵਾਂ ਦਾ ਇੱਕ ਢੁਕਵਾਂ ਸੂਚਿਤ ਚਿੰਨ੍ਹ ਹੈ। ਉਦਾਹਰਨ ਲਈ, ਮੰਨ ਲਓ ਜੇਕਰ ਬੱਚਾ ਸਟੈਂਡਰਡ ਫਾਈਵ ਵਿੱਚ ਰੱਖਿਆ ਗਿਆ ਹੈ ਤਾਂ ਬੱਚਾ ਸਟੈਂਡਰਡ ਦੋ ਤੱਕ ਹੀ ਕੰਮ ਕਰਨ ਦੇ ਯੋਗ ਵਿੱਚ ਹੈ, ਤਾਂ ਇਹ ਸਿੱਖਣ ਦੀਆਂ ਸਮੱਸਿਆਵਾਂ ਦੇ ਸੰਕੇਤ ਹੁੰਦੇ ਹਨ। ਲਿਖਤੀ ਪ੍ਰਗਟਾਵੇ ਦੀ ਹੋਰ ਧਾਰਨਾ ਅਤੇ ਮੋਟਰ ਸਕਿੱਲ ਵਿਕਾਸ ਵਿੱਚ ਦੇਰੀ, ਖਾਸ ਕਰਕੇ ਬੋਲਣ ਵਿੱਚ ਦੇਰੀ, ਧਿਆਨ ਨਾ ਦੇਣਾ, ਜਿਨ੍ਹਾਂ ਨੂੰ ਲਿਖਤੀ ਪ੍ਰਗਟਾਵੇ ਦੀਆਂ ਮੂਲ ਇਕਾਈਆਂ ਮੰਨਿਆ ਜਾਂਦਾ ਹੈ, ਮੋਟਰ ਸਕਿੱਲ ਦੀ ਘਾਟ ਹੁੰਦੀ ਹੈ।
ਖਾਸ ਤੌਰ 'ਤੇ ਭਾਸ਼ਾ ਦੇ ਖੇਤਰ ਸੰਭਾਲਣ ਵਿੱਚ ਕਮੀਆਂ ਹੋ ਸਕਦੀਆਂ ਹਨ, ਜਿਵੇਂ ਕਿ ਲੰਬੀ ਗੱਲਬਾਤ ਸੁਣਦੇ ਸਮੇਂ ਉਲਝਣਾ ਅਤੇ ਸਮਝਣ ਦੇ ਵੱਖ ਵੱਖ ਤਰੀਕਿਆਂ ਨਾਲ ਆਪਣੇ ਆਪ ਨੂੰ ਪ੍ਰਗਟ ਨਾ ਕਰ ਸਕਣਾ। ਕਿਹੜੀ ਭਾਸ਼ਾ ਵਿੱਚ ਬੋਲ ਰਹੇ ਹੋ, ਉਸ ਭਾਸ਼ਾ ਨੂੰ ਧਿਆਨ ਵਿੱਚ ਨਾ ਰੱਖ ਸਕਣਾ, ਉਸ ਵਿੱਚ ਨੂੰ ਯਾਦ ਕਰਨ ਅਤੇ ਬੋਲਣ ਵਿੱਚ ਮੁਸ਼ਕਿਲ ਆ ਜਾਂਦੀ ਹੈ। ਵਿਅਕਤੀ ਦੇ ਦੇਖਣ ਦੀ ਗਤੀ ਵੀ ਘੱਟ ਜਾਂਦੀ ਹੈ, ਜਿਵੇਂ ਕਿ ਅੱਖਰ ਜਾਂ ਸ਼ਬਦ ਕਿਵੇਂ ਦਿਖਾਈ ਦਿੰਦੇ ਹਨ। ਇੱਕੋ ਜਿਹੇ ਦਿਖਣ ਵਾਲੇ ਅੱਖਰਾਂ ਵਿੱਚ ਵੀ ਫਰਕ ਕਰਨ ਵਿੱਚ ਮੁਸ਼ਕਿਲ ਆ ਜਾਂਦੀ ਹੈ, ਜਿਵੇਂ ਕਿ ਪੀ ਅਤੇ ਕਿਊ ਸ਼ਬਦਾਂ ਨੂੰ ਪੜ੍ਹਦੇ ਸਮੇਂ ਬਿਨਾਂ ਮਤਲਬ ਦੇ ਅੰਦਾਜ਼ੇ ਲਗਾਉਣ ਲੱਗ ਜਾਂਦੇ ਹਨ ਅਤੇ ਜੋੜ ਅਤੇ ਗੁਣਾ ਦੇ ਚਿੰਨ੍ਹਾਂ ਨੂੰ ਦੇਖਣ ਵਿੱਚ ਫਰਕ ਲੱਗਣ ਲੱਗ ਜਾਂਦਾ ਹੈ। ਸਮੇਂ ਦੀ ਯੋਜਨਾ ਬਣਾਉਣ ਵਿੱਚ ਵੱਖ ਵੱਖ ਸਮਾਜਿਕ ਘਾਟਾਂ ਅਤੇ ਸਰੀਰ ਦੇ ਗਿਆਨ ਵਿੱਚ ਕਮੀਆਂ ਨੂੰ ਗਿਣਿਆ ਗਿਆ ਹੈ। ਵਿਸ਼ੇਸ਼ ਸਿੱਖਣ ਵਿਕਾਰ ਐਸ ਐਲ ਡੀ ਬੱਚੇ ਦੇ ਜੀਵਨ ਦੇ ਸਾਰੇ ਖੇਤਰਾਂ ਨੂੰ ਪ੍ਰਭਾਵਿਤ ਕਰਦੇ ਹਨ, ਜਿਸ ਵਿੱਚ ਭਾਵਨਾਵਾਂ, ਸਮਾਜਿਕ ਵਿਵਹਾਰ ਸ਼ਾਮਲ ਹਨ। ਐਸ ਐਲ ਡੀ ਦਾ ਟੀਚਾ ਬੱਚੇ ਲਈ ਇੱਕ ਲੈਬਲ ਨਹੀਂ ਹੋਣਾ ਚਾਹੀਦਾ, ਬਲਕਿ ਮੁਸ਼ਕਿਲਾਂ ਨੂੰ ਦੂਰ ਕਰਨ ਲਈ ਇੱਕ ਮਦਦਗਾਰ ਹੱਥ ਦੇਣਾ ਚਾਹੀਦਾ ਹੈ। ਇਸ ਲਈ ਬੁੱਧੀ ਪੱਧਰ, ਜਾਣਕਾਰੀ, ਜਿਸ ਵਿੱਚ ਕੁੱਲ ਮੋਟਰ ਸਕਿੱਲਸ, ਯਾਦਦਾਸ਼ਤ, ਕੰਮ ਕਰਨ ਅਤੇ ਯਾਦ ਰੱਖਣ ਦੀ ਗਤੀ, ਧਿਆਨ ਦੇਣ ਅਤੇ ਵਿਵਹਾਰ ਸੰਬੰਧੀ ਮੁਸ਼ਕਿਲਾਂ, ਕਲਾਸਰੂਮ ਵਿੱਚ ਅਤੇ ਮਾਪਿਆਂ ਦੇ ਸਿੱਖਣ ਦੇ ਵਿਵਹਾਰ ਦਾ ਨਿਰੀਖਣ ਕਰਨ ਵਿੱਚ ਇੱਕ ਪੂਰੀ ਸੰਪੂਰਨ ਪ੍ਰਕਿਰਿਆ ਦੀ ਪਾਲਣਾ ਕਰਨੀ ਚਾਹੀਦੀ ਹੈ। ਭਾਰਤੀ ਸਮਾਜ ਵਿੱਚ ਬਹੁਤ ਸਾਰੇ ਬੱਚਿਆਂ ਵਿੱਚ ਖਾਸ ਸਿੱਖਣ ਦੀ ਪ੍ਰਕਿਰਿਆ ਅਣਪਛਾਨਤ ਰਹਿੰਦਾ ਹੈ, ਜਿਸ ਦਾ ਕਾਰਨ ਅਧਿਆਪਕ ਦੀ ਹਦਾਇਤਾਂ ਦੀ ਮਾੜੀ ਪਾਲਣਾ ਕਰਨਾ, ਅਣਗਹਿਲੀ ਕਾਰਨ ਅਤੇ ਪੜ੍ਹਾਈ ਵਿੱਚ ਦਿਲਚਸਪੀ ਦੀ ਘਾਟ ਅਤੇ ਇਸ ਤਰ੍ਹਾਂ ਦੇ ਹੋਰ ਕਾਰਨ ਬੱਚਿਆਂ ਦੀ ਸਮਾਜਿਕ ਤੰਦਰੁਸਤੀ ਨੂੰ ਪ੍ਰਭਾਵਿਤ ਕਰਦੇ ਹਨ। ਇਹਨਾਂ ਵਿੱਚੋਂ ਅੰਦਾਜ਼ਾ ਲਗਾਇਆ ਗਿਆ ਹੈ ਕਿ ਭਾਰਤ ਵਿੱਚ ਲਗਭਗ ਦਸ ਪਰਸੈਂਟ ਬੱਚਿਆਂ ਨੂੰ ਸਿੱਖਣ ਦੀਆਂ ਸਮੱਸਿਆਵਾਂ ਹਨ।